ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਤੁਸੀਂ ਦੇਖ ਰਹੇ ਹੋ ਚੈਨਲ ਭਾਰਤ ਨੰਬਰ ਇੱਕ। ਮੇਰੇ ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਆਓ ਅਸੀਂ ਸਾਰੇ ਰਲ ਮਿਲ ਕੇ ਦੀਵਾਲੀ ਮਨਾਈਏ, ਪਰ ਮਨਾਵਾਂਗੇ ਆਪਾਂ ਨੇ ਇੱਕ ਅਲੱਗ ਅੰਦਾਜ਼ ਨਾਲ। ਅਤੇ ਜਿਵੇਂ ਆਪਾਂ ਨੇ ਕਹਿ ਲਈਏ ਮਤਲਬ ਬਿਨਾਂ ਪਟਾਕਿਆਂ ਤੋਂ, ਬਿਨਾਂ ਪ੍ਰਦੂਸ਼ਣ ਤੋਂ। ਪਹਿਲਾਂ ਹੀ ਆਪਣਾ ਵਾਤਾਵਰਨ ਖਰਾਬ ਹੋ ਚੁੱਕਿਆ ਆ, ਆਪਾਂ ਨੇ ਹੁਣ ਬਿਨਾਂ ਮਤਲਬ ਪਟਾਕਿਆਂ ਤੋਂ ਦੀਵਾਲੀ ਮਨਾਉਣੀ ਹੈ।
ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯਾਨੀ ਕਿ ਮੈਂ ਕਰਮ ਸਿੰਘ, ਪਿੰਡ ਭੱਪਲ, ਤੇ ਆਪਣੇ ਸਾਰੇ ਕਿਸਾਨ ਵੀਰਾਂ ਨੂੰ ਤੇ ਮਜ਼ਦੂਰ ਵੀਰਾਂ ਨੂੰ ਤੇ ਫੌਜੀ ਵੀਰਾਂ ਨੂੰ, ਹੋਰ ਸਾਰੇ A to Z ਵੀਰਾਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਇਸ ਤੋਂ ਬਾਅਦ ਇੱਕ ਮੇਰੀ ਬੇਨਤੀ ਹੋਰ ਹੈ, ਤੇ ਹੁਣ ਤੁਹਾਨੂੰ ਪਤਾ ਹੈ ਜੋ ਸਰਕਾਰ ਦਾ ਮੁੱਦਾ ਹੈ ਇਹ ਬਿਲਕੁਲ ਡਾਊਨ ਹੋ ਚੁੱਕਾ ਹੈ, ਤੇ ਆਪਾਂ ਸਾਰੇ ਰਲ ਕੇ ਪੰਜਾਬ ਨੂੰ ਬਚਾਓ ਤੇ ਆਮ ਆਦਮੀ ਪਾਰਟੀ ਨੂੰ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਪੂਰੇ ਭਾਰਤ ਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਐਕਸਮੈਨ ਸ਼ਸ਼ਪਾਲ ਸਿੰਘ ਬੱਗਾ ਨਲਾਸ, ਕੋਚ ਐਕਸਮੈਨ ਜਥੇਬੰਦੀ ਰਾਜਪੁਰਾ, ਐਕਸਮੈਨ ਵੈਲਫੇਅਰ ਕਮੇਟੀ ਪੰਜਾਬ, ਗ੍ਰਾਮ ਸਭਾ ਸੈਕਟਰੀ ਨਲਾਸ ਔਰ ਆਮ ਆਦਮੀ ਪਾਰਟੀ ਸਰਕਲ ਪ੍ਰਧਾਨ, ਸਾਰਿਆਂ ਨੂੰ ਫਿਰ ਦੁਬਾਰਾ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਇਸ ਵਾਰ ਜੋ ਆਪਾਂ ਦੀਵਾਲੀ ਹੈ, ਇਹ ਮੇਰੇ ਵੱਲੋਂ ਬੇਨਤੀ ਹੈ ਔਰ ਸੰਦੇਸ਼ ਹੈ ਕਿ ਜੋ ਕਿਸਾਨੀ ਦੇ ਮੁੱਦੇ ਚੱਲ ਰਹੇ ਹਨ, ਆਪਾਂ ਕਿਸਾਨਾਂ ਦੇ ਨਾਲ ਹਾਂ। ਜੋ ਕਿਸਾਨਾਂ ਦਾ ਹੁਕਮ ਆਏਗਾ, ਉਸ ਦੇ ਹਿਸਾਬ ਨਾਲ ਆਪਾਂ ਦੀਵਾਲੀ ਮਨਾਉਣੀ ਹੈ। ਤੇ ਮੇਰੀ ਫਿਰ ਬੇਨਤੀ ਹੈ ਕਿ ਆਪਾਂ ਸਾਰੇ ਹੀ ਇਸ ਦੀਵਾਲੀ ਨੂੰ ਰਲ ਮਿਲ ਕੇ ਕਿਸਾਨਾਂ ਦੇ ਦਿੱਤੇ ਹੋਏ ਹੁਕਮਾਂ ਅਨੁਸਾਰ ਮਨਾਵਾਂਗੇ ਤੇ ਅਸੀਂ ਕੋਈ ਹੁੱਲੜਬਾਜੀ ਜਾਂ ਕੋਈ ਪਟਾਕੇਬਾਜੀ ਨਹੀਂ ਕਰਾਂਗੇ। ਤੇ ਸਾਰਿਆਂ ਨੂੰ ਫੇਰ ਸੰਦੇਸ਼ ਹੈ ਕਿ ਜੋ ਮੈਂ ਕਿਹਾ ਉਸ ਦੇ ਅਨੁਸਾਰ ਹੀ ਆਪਾਂ ਇਹ ਦੀਵਾਲੀ ਐਤਕੀ ਮਨਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੇ ਰਾਜਪੁਰਾ ਨਿਵਾਸੀਆਂ ਅਤੇ ਆਮ ਜਨਤਾ ਪਬਲਿਕ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਅਤੇ ਸਾਡੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਸਾਰਿਆਂ ਨੂੰ ਨਿਵੇਦਨ ਕਰਦੇ ਹਾਂ ਕਿ ਜ- ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਸਭ ਨੂੰ ਪਹਿਲਾਂ ਤਾਂ ਲੱਖ ਲੱਖ ਵਧਾਈ ਹੋਵੇ। ਅਸੀਂ ਇਹੀ ਸ- ਸਾਰਿਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਦੀਵਾਲੀ ਜਿਹੜੀ ਆ ਰਹੀ ਹੈ, ਪ੍ਰਦੂਸ਼ਣ ਪਟਾਕਿਆਂ ਨਾਲ ਫੈਲਦਾ ਹੈ, ਉਸ ਨੂੰ ਦੀਵਾਲੀ ਨੂੰ ਆਪਣੇ ਵੱਲੋਂ ਬਹੁਤ ਚੰਗੇ ਢੰਗ ਨਾਲ ਮਨਾਓ। ਮਤਲਬ ਨਾ ਪਟਾਕੇ ਜਲਾਓ, ਨਾ ਕੋਈ ਪ੍ਰਦੂਸ਼ਣ ਫੈਲਾਉਣ ਦਾ ਕੋਈ ਇਹੋ ਜਿਹਾ ਕੋਈ ਕੰਮ ਕਰੋ ਜਿਸ ਨਾਲ ਦੇਸ਼ ਦਾ ਕੋਈ ਨੁਕਸਾਨ ਹੋਵੇ। ਇਹ ਪ੍ਰਦੂਸ਼ਣ ਨਾਲ ਆਮ ਪਬਲਿਕ ਨੂੰ ਵੀ ਤੰਗੀ ਹੁੰਦੀ ਹੈ ਅਤੇ ਜਨਤਾ ਵੀ ਦੁਖੀ ਹੁੰਦੀ ਹੈ ਅਤੇ ਆਪਣੇ ਸਾਰੇ ਜਿੰਨੇ ਵੀ ਸ਼ਹਿਰ ਵਾਸੀ ਹੈਗੇ, ਪਿੰਡ ਵਾਸੀ ਹੈ, ਸਾਰਿਆਂ ਦਾ, ਬੱਚਿਆਂ ਦਾ, ਬਜ਼ੁਰਗਾਂ ਦਾ ਅਤੇ ਆਮ ਜਨਤਾ ਦਾ ਬਹੁਤ ਬਹੁਤ ਸਿਹਤ ਸਿਹਤ ਨਾਲ ਖਿਲਵਾੜ ਹੁੰਦਾ ਹੈ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਦਾ ਹੈ। ਇਸ ਲਈ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਦੀਵਾਲੀ ਬਹੁਤ ਸੁਚੱਜੇ ਸੁਚੱਜੇ ਢੰਗ ਨਾਲ ਮਨਾਈ ਜਾਵੇ।